ਤਰਨਤਾਰਨ ਦੇ ਵੈਸਟਰਨ ਇਲਾਕੇ ਵਿੱਚ ਇੱਕ ਵਾਰ ਫਿਰ ਜਿਹੜੀ ਗੋਲੀਬਾਰੀ ਹੋਈ ਹੈ, ਤਾਂ ਗੋਲੀਬਾਰੀ ਜਿਹੜੀ ਆ ਉਹ ਇਮੀਗ੍ਰੇਸ਼ਨ ਦਫ਼ਤਰ ਦੇ ਉੱਤੇ ਹੋਈ ਆ। ਤਾਂ ਲਗਾਤਾਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਤਰਨਤਾਰਨ ਦੇ ਵਿੱਚ ਵਾਪਰ ਰਹੀਆਂ ਹਨ। ਤਾਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਵੱਡੀ ਜਿਹੜੀ ਘਟਨਾ ਹੋਈ ਆ, ਇਸ ਮੌਕੇ ਤੇ ਜਿਹੜੀ ਆ ਪੁਲਿਸ ਇਲਾਕੇ ਨੂੰ ਘੇਰ ਚੁੱਕੀ ਹੈ ਤੇ ਮਾਮਲੇ ਦੀ ਜਾਂਚ ਜਿਹੜੀ ਉਹ ਜਾਰੀ ਹੈ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਫੁਟੇਜ ਵੀ ਸਾਹਮਣੇ ਆਈਆਂ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਉਹ ਅ, ਅਣਜਾਣ ਵਿਅਕਤੀਆਂ ਵੱਲੋਂ ਜਿਹੜੀ ਆ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਅ, ਜਿਹੜੀ ਉਹ ਗੋਲੀ ਚੱਲੀ ਆ। ਤਾਂ ਜਿਹੜਾ ਸੂਤਰਾਂ ਦੀ ਗੱਲ ਕਰੀਏ ਤਾਂ ਸੂਤਰਾਂ ਦੇ ਹਵਾਲੇ ਤੋਂ ਲੱਗਦਾ ਕਿ ਇਹ ਫਿਰੌਤੀ ਦਾ ਮਾਮਲਾ ਹੈ। ਫਿਲਹਾਲ ਜਿਹੜੀ ਉਹ ਪੁਲਿਸ ਇਸ ਮਾਮਲੇ ਦੇ ਵਿੱਚ ਅ, ਜਿਹੜੀ ਆ ਉਹ ਆਪਣੀ ਤਫਤੀਸ਼ ਦੇ ਵਿੱਚ ਜੁਟੀ ਹੋਈ ਆ। ਤਾਂ ਲਗਾਤਾਰ ਜਿਹੜੀਆਂ ਤਰਨਤਾਰਨ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਹਨ। ਤਾਂ ਇੱਥੇ ਪੁਲਿਸ ਮੁਲਾਜ਼ਮ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ ਕਿ ਕੀ ਹੈ ਪੂਰਾ ਮਾਮਲਾ।
ਆਹ ਬੋਰਡ ਆਹ ਮਾੜਾ ਜਿਹਾ ਇਹਨਾਂ ਦੀ ਜਾਣੇ।
ਸਰ, ਕੱਲ੍ਹ ਇੱਥੇ ਫਾਇਰ ਕਰ ਗਏ ਆ ਜੀ।
ਕਿੰਨੇ ਬੰਦੇ ਸੀਗੇ ਇਹ?
ਕਿੰਨੇ ਕੁ ਬੰਦੇ ਹੋਣਗੇ, ਕਾਹਤੇ ਆਏ?
ਇਹ ਤਾਂ ਮੋਟਰਸਾਈਕਲ 'ਤੇ ਆਏ ਹੋਣਗੇ, ਇਹਨਾਂ ਨੂੰ ਤੁਹਾਨੂੰ ਪਤਾ ਸੀਸੀ ਫੁਟੇਜ ਤੋਂ ਪਤਾ ਲੱਗੂਗਾ।
ਕੀ ਕਾਰਨ ਹੋ ਸਕਦਾ ਜਿਹੜੀ ਗੋਲੀ ਚੱਲੀ ਹੈ?
ਇਹਦਾ ਸਰ ਹੁਣ ਮੈਨੂੰ ਤਾਂ ਕਾਰਨ ਦਾ ਹੁਣ ਕੋਈ ਪਤਾ ਨਹੀਂ। ਇਹ ਆਈਲੈਟਸ ਸੈਂਟਰ ਹੈ, ਦੂਜਾ ਇਮੀਗ੍ਰੇਸ਼ਨ ਸੈਂਟਰ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫਾਇਰਿੰਗ ਹੋਈ?
ਇੱਥੇ ਜਨਤਾ ਤੋਂ ਪਤਾ ਲੱਗਦਾ ਜੀ, ਪੀਸੀਆਰ ਇਲਾਕੇ ਦਾ ਜੀ।
ਕੈਮਰੇ ਲੱਗੇ ਵਿੱਚ ਆਇਆ ਕੁਝ?
ਕੈਮਰੇ ਤੋਂ ਲੱਗੇ ਹੋਣਾ, ਆਉਣਗੇ ਮਾਲਕ ਤੇ ਫੇਰ ਹੀ ਪਤਾ ਲੱਗੂ।